ਗੁਰਦਾਸਪੁਰ ਦੇ ਸ਼ਹਿਰੀ ਇਲਾਕੇ ਵਿੱਚ ਬੇਸ਼ੱਕ ਮੋਟਰਸਾਈਕਲ ਚੋਰੀ ਅਤੇ ਲੁੱਟਾਂ ਖੋਹਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਪਰ ਸ਼ਹਿਰ ਵਿੱਚ ਚੋਰੀ ਦਾ ਸਿਲਸਿਲਾ ਰੁਕਿਆ ਨਹੀਂ। ਹੁਣ ਚੋਰਾਂ ਨੇ ਚੁੱਪੀ ਤੋੜ ਕੇ ਸ਼ਹਿਰ ਦੇ ਬਹਿਰਾਮਪੁਰ ਰੋਡ ਤੇ ਇੱਕ ਮੋਬਾਈਲ ਰਿਪੇਅਰ ਦੀ ਛੋਟੀ ਜਿਹੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਹੈ। ਚੋਰ ਇਸ ਦੁਕਾਨ ਦੇ ਤਾਲੇ ਤੋੜ ਕੇ ਗੁਆਂਢੀਆਂ ਦੇ ਘਰ ਵਾਲੇ ਗੇਟ ਤੇ ਤਾਲਿਆਂ ਦੀਆਂ ਕੁੰਡੀਆਂ ਲਗਾ ਗਏ, ਤਾਂ ਜੋ ਖੜਾਕ ਸੁਣ ਕੇ ਕੋਈ ਬਾਹਰ ਨਾ ਆ ਸਕ ਆ ਸਕੇ ਅਤੇ ਰਾਤ ਤਿੰਨ ਵਜੇ ਦੇ ਕਰੀਬ ਦੁਕਾਨ ਅੰਦਰ ਵੜ ਕੇ ਪੰਜ ਰਿਪੇਅਰ ਹੋਣ ਵਾਲੇ ਆਈ ਟੱਚ ਫੋਨ ਅਤੇ ਪੰਦਰਾਂ ਹਜ਼ਾਰ ਰੁਪਏ ਨਗਦ ਕੱਢ ਕੇ ਲੈ ਗਏ। ਦੁਕਾਨ ਦੇ ਅੰਦਰ ਤਾਂ ਕੋਈ ਸੀਸੀਟੀਵੀ ਕੈਮਰਾ ਨਹੀਂ ਸੀ, ਪਰ ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਚੋਰ ਘੁੰਮਦੇ ਨਜ਼ਰ ਆਏ ਹਨ।
ਭਾਜੀ, ਮੇਰਾ ਨਾਮ ਹੈਗਾ ਨਿਤਿਨ ਗੜੋਤਰਾ। ਮੇਰੀ ਬਹਿਰਾਮਪੁਰ ਰੋਡ ਤੇ mobile repairing and accessory new phone the shop ਹੈਗੀ ਆ ਤੇ ਮੈਨੂੰ ਕੱਲ੍ਹ ਫੋਨ ਲੱਗੇ ਕਸਟਮਰ ਦਾ ਫੋਨ ਆਇਆ ਹੈਗਾ ਸਾਢੇ ਕੁ ਸੱਤ ਵਜੇ, ਭਾਈ ਤੁਹਾਡੀ ਦੁਕਾਨ ਦੇ ਤਾਲੇ ਟੁੱਟੇ ਹੋਏ ਆ। ਤੇ ਮੈਂ ਜਦੋਂ ਆਇਆ ਕੇ ਵੇਖਿਆ ਤੇ ਮੇਰੇ ਇੱਕ ਗੱਲੇ ਵਿੱਚ ਹੈਗੇ ਪੰਦਰਾਂ ਕੁ ਹਜ਼ਾਰ ਰੁਪਈਆ ਹੈਗਾ ਸੀ, ਉਹ ਵੀ ਫੋਨ ਲੈ ਕੇ ਕੱਢ ਕੇ ਤੇ ਕ- ਪੰਜ ਫੋਨ ਹੀ ਕਸਟਮਰ ਦੇ ਰਿਪੇਅਰ ਕੀਤੇ। ਉਹਦੀ ਨਵੀਂ ਦੀ ਕੀਮਤ ਹੈਗੀ ਪੰਦਰਾਂ ਵੀਹ ਹਜ਼ਾਰ ਰੁਪਈਆ ਤੇ ਹੁਣ ਘੱਟੋ ਘੱਟ ਉਹਨਾਂ ਨੂੰ ਫੋਨ ਤੇ ਦੇਣੇ ਹੀ ਪੈਣੇ ਆ। ਘੱਟੋ ਘੱਟ ਲੱਖ ਦੇ ਲਾਗੇ ਛਾਗੇ ਮੇਰਾ ਨੁਕਸਾਨ ਹੋ ਗਿਆ ਭਾਜੀ। ਤੇ ਉਹਨਾਂ ਨੇ ਤਾਲੇ ਟੁੱਟੇ, ਤਾਲੇ ਦੀ ਕੁੰਡੀ ਲਾਗੇ ਆ ਹੈਗਾ ਘਰ, ਉਹਨਾਂ ਦੇ ਗੇਟ ਵਿੱਚ ਫਸਾਈ ਦੀ ਸੀ ਕੁੰਡੀ ਉਹਨਾਂ ਨੇ।
ਕੁੰਡੀ ਕਿਉਂ ਫਸਾ ਕੇ ਬਾਹਰ?
ਕੁੰਡੀ ਉਹ ਕਿ ਤਾਂ ਕਿ ਉਹ ਤਾਂ ਫਸਾ ਗਏ ਕਿ ਉਦੋਂ ਘਰੋਂ ਉਹਨਾਂ ਦਾ ਬਾਹਰ ਨਾ ਕੋਈ ਆ ਜੇ ਕੋਈ।
ਕੋਈ ਸੀਸੀਟੀਵੀ ਫੁਟੇਜ ਆਈ ਹੈ?
ਸੀਸੀਟੀਵੀ ਵਿੱਚ ਦੋ ਜਣੇ ਆਏ ਹੈਗੇ, ਉਹਨਾਂ ਨੇ ਮੂੰਹ ਬੰਨੇ ਦੇ ਆ ਤੇ ਲੋਹੇ ਦੀ ਬੁੱਕਲਾਂ ਮਾਰੀ ਤੇ ਦੋ ਜਣੇ ਹੈਗੇ ਆ। ਦੋ ਵੱਜ ਕੇ ਤਰਵੰਜਾ ਮਿੰਟ ਤੇ ਆਏ ਆ ਤੇ ਦਸ ਪੰਦਰਾਂ ਮਿੰਟ ਵਿੱਚ ਕੰਮ ਕੱਢ ਕੇ ਚਲੇ ਗਏ ਉਹ।
ਤੇ ਪੈਸੇ ਕਿਉਂ ਪੰਦਰਾਂ ਹਜ਼ਾਰ ਰੁਪਏ ਰੱਖੇ ਸੀ? ਘਰ ਨਹੀਂ ਖੜਦੇ ਸੀ?
ਪੈਸੇ ਉਹ ਨਹੀਂ, ਪੈਸੇ ਘਰ ਲੈ ਜੀਦੇ, ਉਹ ਕਿਸੇ ਦੇ ਪੈਸੇ ਦਿੱਤੇ ਸੀ, ਕਹਿੰਦੇ ਤੁਸੀਂ ਰੱਖ ਲਓ, ਤੁਹਾਡੇ ਕੋਲ ਸਵੇਰੇ ਫੜ ਲਾਂਗੇ। ਮੈਂ ਦੁਕਾਨ ਤੇ ਰੱਖਤੇ ਤੇ ਸਵੇਰੇ ਲੈ ਲਾਂਗੇ। ਜਦੋਂ ਮੈਂ ਆ ਕੇ ਵੇਖਿਆ, ਉਹ ਲੈ ਗਏ ਚੁੱਕ ਕੇ।
ਕੰਪਲੇਂਟ ਕਰਵਾਈ ਹੈ ਕੋਈ ਪੁਲਿਸ?
ਕੰਪਲੇਂਟ ਕਰਾਈ, ਹਾਂਜੀ ਹਾਂਜੀ, ਪੁਲਿਸ ਥਾਣੇ ਕੰਪਲੇਂਟ ਕਰਾਈ। ਜਿਨ੍ਹਾਂ ਦੀ ਨਾਈਟ ਡਿਊਟੀ ਹੈਗੀ ਉਹ ਆਏ, ਉਹਨਾਂ ਨੇ ਸੀਸੀਟੀਵੀ ਵਗੈਰਾ ਕੈਮਰੇ ਚੈੱਕ ਕਰਦੇ ਆ, ਉਹ ਕਹਿੰਦੇ ਤੁਹਾਡੀ ਕਾਰਵਾਈ ਚੱਲ ਰਹੀ ਹੈ।